ਮੌਜੂਦਾ ਸਰਪੰਚ ਨੇ ਪਿਛਲੇ 5 ਸਾਲ ਕਿੰਨਾ ਕੁ ਵਧੀਆ ਕੰਮ ਰਿਹਾ ਉਹਨਾਂ ਦਾ?
ਜਿੰਨਾ ਕੰਮ ਕੀਤਾ ਪਿੰਡ ਵਾਸਤੇ ਮਤਲਬ ਵਧੀਆ ਕੀਤਾ। ਬਾਕੀ ਠੀਕ ਠਾਕ ਆ, ਜੋ ਗਲੀਆਂ ਨਾਲੀਆਂ ਵਧੀਆ ਬਣਾਈਆਂ ਸਾਰੀਆਂ। ਅੱਜ ਕੱਲ੍ਹ ਇਹ ਹਿਸਾਬ ਬਣਿਆ ਕਿ ਜੇ ਇਹਨਾਂ ਨੇ ਵਾਰਡਾਂ ਬਣਾਤੀਆਂ ਨਾ, ਉਹ ਬਹੁਤ ਗਲਤ ਕੀਤਾ, ਕਿਉਂਕਿ ਉਹਦੇ ਵਿੱਚ ਕਈ ਇਹੋ ਜਿਹੇ ਬੰਦੇ ਹੈਗੇ ਜਿਹੜੇ ਪਿਓ ਪੁੱਤ ਨੂੰ ਨਹੀਂ ਵੋਟ ਪਾ ਸਕਦਾ ਅਤੇ ਪੁੱਤ ਪਿਓ ਨੂੰ ਨਹੀਂ ਪਾ ਸਕਦਾ।
ਬਿਲਕੁਲ। ਅੱਛਾ ਅੱਛਾ। ਜੇਕਰ ਹੁਣ ਦੁਬਾਰਾ ਕੋਈ ਨਵਾਂ ਸਰਪੰਚ ਚੁਣੋਗੇ ਜਾਂ ਸਰਬਸੰਮਤੀ ਨਾਲ ਜਿਤਾਓਗੇ?
ਵੇਖੋ ਜੀ, ਇਹ ਤਾਂ ਸਹਿਮਤੀ ਨਾਲ ਚੁਣਿਆ ਜਾਵੇ ਤਾਂ ਬਹੁਤ ਵਧੀਆ ਗੱਲ ਆ, ਕਿਉਂਕਿ ਮਤਲਬ ਕੰਮ ਵੀ ਪੂਰਾ ਕੀਤਾ ਹੋਇਆ ਉਹਨਾਂ ਨੇ। ਬਾਕੀ ਵੇਖੋ ਹੁਣ ਕੀ ਬਣਦਾ ਜੀ।
ਸੰਮਤੀ ਨਾਲ ਜਿਤਾਓਗੇ ਜਾਂ ਫਿਰ ਨਵਾਂ ਸਰਪੰਚ ਚੁਣੋਗੇ ਕੋਈ?
ਨਹੀਂ, ਹੁਣ ਤੇ ਨਵਾਂ ਹੀ ਚੁਣਨਾ ਪੈਣਾ ਉਹਨਾਂ ਨੂੰ। ਹੁਣ ਤੁਹਾਨੂੰ ਪਤਾ ਵੀ ਸਰਬਸੰਮਤੀ ਹੁੰਦੀ ਨਹੀਂ।
ਦੇਖੋ ਜੀ, ਮਤਲਬ ਇਹ ਆ ਵੀ ਜਿਹੜਾ ਕੋਈ ਸਰਪੰਚ ਬਣੇ, ਕੋਈ ਚੰਗਾ ਕੰਮ ਕਰੇ, ਜਿਸ ਤਰ੍ਹਾਂ ਇਹ ਕੀਤਾ ਆ। ਹਾਂਜੀ,
ਜਿਵੇਂ ਘੰਟਾ ਘੰਟਾ, 2-2 ਘੰਟੇ ਦਾ ਸਫ਼ਰ ਤੈਅ ਕਰਕੇ ਸ਼ਹਿਰ ਨੂੰ ਜਾਣਾ ਪੈਂਦਾ ਕਈ ਵਾਰ, ਸੋ ਉਹ ਵੀ ਸਮਾਂ ਬਚ ਸਕਦਾ ਜੇਕਰ ਆ ਜਾਏ।
ਆਹ ਬਚ ਸਕਦਾ, ਪਰ ਹੁਣ ਪਿੰਡ ਵਿੱਚ ਕੋਈ ਕੰਮ ਦੀਦਾ ਨਹੀਂ ਨਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Daily Desk tv, ਮੈਂ ਤੁਹਾਡੇ ਨਾਲ Simardeep Singh. ਸੋ ਦੱਸ ਦਈਏ ਕਿ ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ ਆ। ਹਰ ਇੱਕ ਪਿੰਡਾਂ ਦੇ ਵਿੱਚ ਜ਼ਰੂਰ ਉਤਸ਼ਾਹ ਰਹਿੰਦਾ ਆ, 5 ਸਾਲ ਬਾਅਦ ਕਦੋਂ ਪੰਚਾਇਤੀ ਦੀਆਂ ਚੋਣਾਂ ਹੋਣ ਤਾਂ ਅਸੀਂ ਵੋਟ ਪਾ ਕੇ ਆਪਣੇ ਪਿੰਡ ਦਾ ਸਰਪੰਚ ਚੁਣੀਏ। ਸੋ ਹੁਣ ਉਹ ਬਿਗਲ ਵੱਜ ਚੁੱਕਿਆ ਅਤੇ ਕਹਿ ਲਈਏ 27 ਸਤੰਬਰ ਤੋਂ ਲੈ ਕੇ 4 ਅਕਤੂਬਰ ਤੱਕ ਨਾਮਜ਼ਦਗੀਆਂ ਭਰੀਆਂ ਜਾਣਗੀਆਂ। ਕਿਹੜਾ ਕਿਹੜਾ ਉਮੀਦਵਾਰ ਕਿਸ ਪਾਰਟੀ ਵੱਲੋਂ ਖੜਾ ਹੁੰਦਾ ਆ, ਉਹ ਵੀ ਜਲਦੀ ਸਾਹਮਣੇ ਆਵੇਗਾ। ਪਰ ਗੱਲ ਕਰ ਲਈਏ ਇਸ ਵਕਤ ਪਿੰਡਾਂ ਦੇ ਵਿੱਚ ਕੀ ਮਾਹੌਲ ਹੈਗਾ, ਉਸ ਬਾਰੇ ਆਪਾਂ ਜਾਣਨ ਪਹੁੰਚੇ ਹਾਂ। AMRITSAR ਦੇ ਨੇੜੇ ਪਿੰਡ ਹੋਠੀਆਂ ਵਿਖੇ ਖੜੇ ਹੈਗੇ ਆ, ਜਿੱਥੋਂ ਦੇ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਜੋ ਮੌਜੂਦਾ ਸਰਪੰਚ ਨੇ ਇੱਥੋਂ ਦੇ, ਪਿਛਲੇ 5 ਸਾਲ ਉਹਨਾਂ ਦਾ ਕੀ ਕਾਰਜਕਾਰੀ ਰਹੀ ਹੈ ਅਤੇ ਹੁਣ ਨਵੇਂ ਸਰਪੰਚ ਕਿਸ ਨੂੰ ਦੇਖਦੇ ਨੇ, ਉਸ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਜਗੀਰ ਸਿੰਘ।
ਬਾਪੂ ਜੀ, ਕੀ ਹਾਲਾਤ ਨੇ ਇਸ ਵਕਤ ਪਿੰਡ ਦੇ? ਕੀ ਲੱਗਦਾ ਹੈ ਕਿ ਕਿੱਦਾਂ ਕੁ ਵਧੀਆ ਹੋ ਚੁੱਕਿਆ ਇੱਥੇ?
ਹਾਲਾਤ ਹਾਲ ਦੀ ਘੜੀ ਤੇ ਠੀਕ ਠਾਕ ਹੋ ਰਿਹਾ। ਹਾਂਜੀ,
ਜੋ ਮੌਜੂਦਾ ਸਰਪੰਚ ਨੇ ਪਿਛਲੇ 5 ਸਾਲ ਕਿੰਨਾ ਕੁ ਵਧੀਆ ਕੰਮ ਰਿਹਾ ਉਹਨਾਂ ਦਾ?
ਜਿੰਨਾ ਜਿੰਨਾ ਕੰਮ ਕੀਤਾ ਪਿੰਡ ਵਾਸਤੇ ਮਤਲਬ ਵਧੀਆ ਕੀਤਾ। ਬਾਕੀ ਠੀਕ ਠਾਕ ਆ, ਜੋ ਗਲੀਆਂ ਨਾਲੀਆਂ ਵਧੀਆ ਬਣਾਈਆਂ ਸਾਰੀਆਂ।
ਜੇਕਰ ਚੁਣਨਾ ਹੋਵੇ ਕੋਈ ਨਵਾਂ ਸਰਪੰਚ ਚੁਣੋਗੇ ਜਾਂ ਪਹਿਲੇ ਵਾਲਿਆਂ ਨੂੰ ਮੌਕਾ ਦਿਓਗੇ?
ਇਹ ਗੱਲ ਦਾ ਵੇਖੋ ਜੀ, ਇਹ ਗੱਲ ਦਾ ਅਸੀਂ ਕਹਿ ਸਕਦੇ, ਮੇਰੀ ਇੱਕ ਵੋਟ ਨਾਲ ਤੇ ਗੱਲ ਨਹੀਂ ਬਣਨੀ। ਹਾਂਜੀ,
ਨਹੀਂ, ਦੇਖੋ ਜੀ, ਜਿੱਤਣ ਨਾਲ ਤੇ ਇੱਕ ਵੋਟ ਨਾਲ ਵੀ ਜਿੱਤ ਜਾਂਦਾ ਬੰਦਾ ਜੀ।
ਤੁਹਾਡੀ ਗੱਲ ਨਾਲ ਸਹਿਮਤ ਹਾਂ। ਮਤਲਬ ਇਸ ਗੱਲ ਦਾ ਆ ਵੀ ਇਹ ਤਾਂ ਹੁਣ ਅੱਜ ਕੱਲ੍ਹ ਇਹ ਹਿਸਾਬ ਬਣਿਆ ਕਿ ਜੇ ਇਹਨਾਂ ਨੇ ਵਾਰਡਾਂ ਬਣਾਤੀਆਂ ਨਾ, ਉਹ ਬਹੁਤ ਗਲਤ ਕੀਤਾ, ਕਿਉਂਕਿ ਉਹਦੇ ਵਿੱਚ ਕਈ ਇਹੋ ਜਿਹੇ ਬੰਦੇ ਹੈਗੇ ਜਿਹੜੇ ਪਿਓ ਪੁੱਤ ਨੂੰ ਨਹੀਂ ਵੋਟ ਪਾ ਸਕਦਾ ਅਤੇ ਪੁੱਤ ਪਿਓ ਨੂੰ ਨਹੀਂ ਪਾ ਸਕਦਾ।
ਬਿਲਕੁਲ। ਅੱਛਾ ਅੱਛਾ। ਇਹ ਤਾਂ ਰਾਜਨੀਤੀ ਇੱਦਾਂ ਦੀ ਹੈ ਜੀ, ਵੇਖੋ।
ਰਾਜਨੀਤੀ, ਹਾਂਜੀ, ਇਹ ਕੰਮ ਗਲਤ ਆ। ਇਹ ਵਾਰਡਾਂ ਨਹੀਂ ਹੋਣੀ ਚਾਹੀਦੀਆਂ।
ਹੂੰ
ਕਿ ਜੇ ਅਸੀਂ ਹੁਣ ਚਾਰ ਭਰਾ ਦੇ ਚਾਰ ਚੌਂ ਵਾਰਡਾਂ 'ਚ ਵੱਖੋ ਵੱਖ ਆ ਤੇ ਉਹ ਸਾਨੂੰ ਮਤਲਬ ਇਹ ਫਾਇਦਾ ਕੋਈ ਨਹੀਂ।
ਹੂੰ ਬਿਲਕੁਲ।
ਹਾਂਜੀ, ਅਸੀਂ ਕਿਤੇ ਮਗਰ ਨਹੀਂ ਜਾ ਸਕਦੇ।
ਕੀ ਲੱਗਦਾ ਹੈ ਕਿਹੜਾ ਕਿਹੜਾ ਉਮੀਦਵਾਰ ਤੁਹਾਡੇ ਇੱਥੋਂ ਪਿੰਡ ਚੋਂ ਖੜਾ ਹੋ ਸਕਦਾ?
ਅਜੇ ਕੁਛ ਨਹੀਂ ਪਤਾ ਵੀ ਕਿਹੜਾ ਕਿਹੜਾ ਕੋਈ ਅਜੇ ਸਾਹਮਣੇ ਨਹੀਂ ਆਇਆ ਕੋਈ ਵੀ।
ਅੱਛਾ, ਚਲੋ ਕੱਲ ਨੂੰ ਸ਼ਾਇਦ ਇਹ ਵੀ ਪਤਾ ਲੱਗ ਜਾਏਗਾ ਜਦੋਂ ਨਾਮਜ਼ਦਗੀਆਂ ਭਰੀਆਂ ਜਾਣਗੀਆਂ।
ਹਾਂਜੀ,
ਵੀਰ ਉਹਨਾਂ ਨਾਲ ਵੀ ਗੱਲਬਾਤ ਕਰਦੇ। ਵੀਰੇ, ਇਸੇ ਪਿੰਡ ਤੋਂ ਹੋ ਤੁਸੀਂ? ਕੀ ਨਾਮ ਤੁਹਾਡਾ?
ਜੀ ਸਰ, ਬਲਜੀਤ ਸਿੰਘ ਜੀ।
ਕਿੱਦਾਂ ਦੇਖਦੇ ਹੋ ਹੁਣ ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ, ਸੋ ਕੱਲ ਨੂੰ ਨਾਮਜ਼ਦਗੀਆਂ ਭਰਨੀਆਂ ਸ਼ੁਰੂ ਹੋ ਜਾਣਗੀਆਂ। ਮੌਜੂਦਾ ਸਰਪੰਚ ਦੀ ਕੀ ਕਾਰਜਕਾਰੀ ਦੇਖਦੇ ਹੋ 5 ਸਾਲਾਂ ਦੀ?
ਮੌਜੂਦਾ ਸਰਪੰਚ ਨੇ ਬਹੁਤ ਵਧੀਆ ਕੰਮ ਕੀਤਾ ਜੀ। ਵੇਖੋ, ਪਿੰਡ ਦੇ ਗਲੀਆਂ ਦੇ ਵਿੱਚ ਘੁੰਮ ਕੇ ਕੋਈ ਬਾਜ਼ਾਰ ਨਹੀਂ ਕੱਚਾ ਰਹਿਣ ਦਿੱਤਾ। ਫਿਰ ਥਾਪਰ ਮਾਡਲ ਸਾਡਾ ਪਿੰਡ ਸਮਾਰਟ ਦੇ ਵਿੱਚ ਆਇਆ ਜੀ ਅਤੇ ਬਹੁਤ ਵਧੀਆ ਕੰਮ ਕੀਤਾ ਸਰਪੰਚ ਸਾਹਿਬ ਨੇ। ਹਾਂਜੀ,
ਸੋ ਜੇਕਰ ਹੁਣ ਦੁਬਾਰਾ ਕੋਈ ਨਵਾਂ ਸਰਪੰਚ ਚੁਣੋਗੇ ਜਾਂ ਸਰਬਸੰਮਤੀ ਨਾਲ ਜਿਤਾਓਗੇ?
ਵੇਖੋ ਜੀ, ਇਹ ਤਾਂ ਸਹਿਮਤੀ ਨਾਲ ਚੁਣਿਆ ਜਾਵੇ ਤਾਂ ਬਹੁਤ ਵਧੀਆ ਗੱਲ ਆ, ਕਿਉਂਕਿ ਮਤਲਬ ਕੰਮ ਵੀ ਪੂਰਾ ਕੀਤਾ ਹੋਇਆ ਉਹਨਾਂ ਨੇ। ਬਾਕੀ ਵੇਖੋ ਹੁਣ ਕੀ ਬਣਦਾ ਜੀ ਅੱਗੇ।
ਧੰਨਵਾਦ।
ਓਕੇ।
ਸੋ ਬਿਲਕੁਲ ਜਿਵੇਂ ਵੀਰ ਹੋਣਾ ਨੇ ਜ਼ਿਕਰ ਕੀਤਾ ਕਿ ਜੋ ਪਿਛਲੇ 5 ਸਾਲ ਦੀ ਕਾਰਗੁਜ਼ਾਰੀ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਹਰ ਇੱਕ ਪਿੰਡ ਦੀਆਂ ਗਲੀਆਂ ਪੱਕੀਆਂ ਕੀਤੀਆਂ ਗਈਆਂ ਨੇ। ਹੋਰ ਵੀ ਲੋਕਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸੁਣੇ, ਦੱਸੋ ਕੀ ਨਾਮ ਕੀ ਤੁਹਾਡਾ? ਕੀ ਨਾਮ ਤੁਹਾਡਾ?
ਮੇਰਾ ਨਾਂ ਕਸ਼ਮੀਰੀ ਲਾਲ।
ਕਿੰਨੀ ਦੇਰ ਹੋ ਗਈ ਤੁਹਾਨੂੰ ਇਸ ਪਿੰਡ 'ਚ ਰਹਿੰਦੇ ਆ?
ਮੈਨੂੰ ਤਾਂ 7 ਸਾਲ ਹੋ ਗਏ ਆ।
60 ਸਾਲ ਹੋ ਗਏ। 60 ਸਾਲਾਂ 'ਚ ਕੀ ਕੀ ਦੇਖਿਆ ਤੁਸੀਂ ਪਿੰਡ ਦੇ ਵਿੱਚ, ਕੀ ਮਾਹੌਲ ਦੇਖੇ, ਪਹਿਲਾਂ ਕਿੱਦਾਂ ਸੀ, ਹੁਣ ਜੋ ਜੋ ਸਰਪੰਚ ਬਦਲਦੇ ਗਏ ਕਿੱਦਾਂ ਜਿਹੜਾ ਬਦਲਾਅ ਆਉਂਦਾ ਰਿਹਾ?
ਨਹੀਂ, ਹੁਣ ਤੇ ਠੀਕ ਆ, ਗਲੀਆਂ ਗੁਲੀਆਂ ਪੱਕੀਆਂ ਬਣੀਆਂ, ਐਵੇਂ ਨਹੀਂ ਕਹਿਣ ਵਾਲੀ ਗੱਲ ਆ। ਸਾਰੇ ਕੰਮ ਸਹੀ ਕੀਤੇ ਆ।
ਹੂੰ ਅੱਛਾ, ਇਹ ਵੀ ਸੁਣਨ ਦੇ ਵਿੱਚ ਬੜਾ ਆਉਂਦਾ ਕਿ ਖਾਸ ਕਰਕੇ ਪਿੰਡਾਂ ਦੇ ਵਿੱਚ ਨਸ਼ਾ ਬਹੁਤ ਆ।
ਆਹ ਹਾਂਜੀ।
ਸੋ ਕੀ ਹਾਲਾਤ ਨੇ ਤੁਹਾਡੇ ਪਿੰਡ ਦੇ ਇਸ ਵਕਤ?
ਨਹੀਂ, ਨਸ਼ਾ ਇੱਥੇ ਹੈ ਹੀ ਨਹੀਂ ਤੇ।
ਮੌਜੂਦਾ ਸਰਪੰਚ ਜਿਹੜੇ ਨੇ ਕਿੱਦਾਂ ਦਾ ਕੰਮ ਕਰ ਰਿਹਾ ਉਹਨਾਂ ਦਾ?
ਹਾਂਜੀ। ਨਹੀਂ, ਕੰਮ ਤੇ ਚੰਗਾ ਕੀਤਾ ਉਸ ਤਰ੍ਹਾਂ ਉਹਨਾਂ। ਹਾਂ।
ਕੀ ਲੱਗਦਾ ਸਰਬਸੰਮਤੀ ਨਾਲ ਜਿਤਾਓਗੇ ਜਾਂ ਫਿਰ ਨਵਾਂ ਸਰਪੰਚ ਚੁਣੋਗੇ ਕੋਈ?
ਨਹੀਂ, ਹੁਣ ਤੇ ਨਵਾਂ ਹੀ ਚੁਣਨਾ ਪੈਣਾ ਉਹਨਾਂ ਨੂੰ, ਹੁਣ ਤੁਹਾਨੂੰ ਪਤਾ ਵੀ ਸਰਬਸੰਮਤੀ ਹੁੰਦੀ ਨਹੀਂ ਅੱਜ ਕੱਲ੍ਹ।
ਹਾਂ, ਠੀਕ ਹੈ, ਕੋਈ ਗੱਲ ਨਹੀਂ।
ਹਾਂ।
ਸੋ ਬਿਲਕੁਲ ਜੇਕਰ ਗੱਲ ਕਰਾਂ ਇਸ ਪਿੰਡ ਦੀ, ਹੋਠੀਆਂ ਪਿੰਡ ਦੇ ਵਿੱਚ ਖੜੇ ਹੈਗੇ ਆ। ਸੋ ਹੋਰ ਵੀ ਲੋਕਾਂ ਦੇ ਜਿਹੜੇ ਵਿਊ ਨੇ ਉਹ ਸਾਨੂੰ ਚਾਹੀਦੇ ਹੋਣਗੇ, ਹੋਰ ਵੀ ਲੋਕਾਂ ਨਾਲ ਗੱਲਬਾਤ ਜਿਹੜੀ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ। ਫਿਲਹਾਲ ਜੇਕਰ ਦੇਖਿਆ ਜਾਵੇ ਤਾਂ ਪਿਛਲੇ 5 ਸਾਲ ਦੀ ਸਰਪੰਚ ਦੀ ਕਾਰਗੁਜ਼ਾਰੀ ਨੂੰ ਲੈ ਕੇ ਕਿ ਇੱਥੇ ਜਿਹੜੇ ਮਾਹੌਲ ਨੇ ਉਹ ਪਹਿਲਾਂ ਨਾਲੋਂ ਜ਼ਰੂਰ ਚੰਗਾ ਕੀਤਾ ਆ। ਹਰ ਇੱਕ ਪਿੰਡ ਦੀਆਂ ਜਿਹੜੀਆਂ ਗਲੀਆਂ ਨੇ ਉਹ ਪੱਕੀਆਂ ਨੇ, ਅਜਿਹਾ ਨਹੀਂ ਕਿ ਕਿਤੇ ਟੋਏ ਟੱਪੇ ਹੋਣ, ਸਾਰੀਆਂ ਜਿਹੜੀਆਂ ਗਲੀਆਂ ਨੇ ਉਹ ਪੱਕੇ ਤੌਰ 'ਤੇ ਬਣਾਈਆਂ ਗਈਆਂ ਨੇ। ਸੋ ਇਹ ਲੋਕਿੰਗ ਸਿਸਟਮ ਇਹਨੂੰ ਟਾਇਲ ਦਾ ਕਹਿ ਦਿੰਦੇ ਆ। ਸੋ ਇਹ ਟਾਇਲਾਂ ਖਾਸ ਕਰਕੇ ਇੱਥੇ ਪਿੰਡਾਂ ਵਾਸਤੇ ਲਗਾਈਆਂ ਗਈਆਂ ਹੋਈਆਂ ਨੇ। ਸੋ ਬਾਪੂ ਜੀ, ਹੋਰ ਪਿੰਡ ਦੇ ਵਿੱਚ ਤੁਹਾਨੂੰ ਕੀ ਲੱਗਦਾ ਕੀ ਡਿਵੈਲਪਮੈਂਟ ਹੋਣੀ ਚਾਹੀਦੀ, ਕੀ ਚੰਗਾ ਲੈ ਕੇ ਆਇਆ ਜਾ ਸਕਦਾ ਹੈ?
ਵੇਖੋ ਜੀ, ਮਤਲਬ ਇਹ ਆ ਵੀ ਜਿਹੜਾ ਕੋਈ ਸਰਪੰਚ ਬਣੇ ਕੋਈ ਚੰਗਾ ਕੰਮ ਕਰੇ, ਜਿਸ ਤਰ੍ਹਾਂ ਇਹ ਕੀਤਾ ਆ। ਹਾਂਜੀ, ਜਿਸ ਤਰ੍ਹਾਂ ਲੋਕਾਂ ਦੇ ਕੰਮ ਕਰਨ ਵਾਲੇ ਆ, ਹਾਂਜੀ, ਉਹ ਲੋਕਾਂ ਦੇ ਮਤਲਬ ਕਰ ਜ਼ਰੂਰੀ ਹੋਣੇ ਚਾਹੀਦੇ ਆ।
ਕਿਹੜਾ ਕਿਹੜਾ ਕੰਮ ਲੱਗਦਾ ਤੁਹਾਨੂੰ ਲੋਕਾਂ ਦੇ ਕਰਨ ਵਾਲੇ ਜਿਹੜੇ ਨਹੀਂ ਹੋ ਰਹੇ?
ਕਈਆਂ ਬੰਦਿਆਂ ਦੇ ਹੁਣ ਪੈਨਸ਼ਨਾਂ ਲੱਗਣ ਵਾਲੀਆਂ ਨੇ, ਉਹ ਨਹੀਂ ਲੱਗੀਆਂ।
ਤੇ ਉਹਦੇ ਬਾਰੇ ਜ਼ਿਕਰ ਨਹੀਂ ਕੀਤਾ ਕਦੀ ਸਰਪੰਚ ਸਾਹਿਬ ਨੇ?
ਉਹ ਕਰਦੇ ਨੇ, ਉਹ ਮਤਲਬ ਇਸ ਤਰ੍ਹਾਂ ਫਾਰਮ ਭਰ ਕੇ ਦਿੱਤੇ ਆ ਅਤੇ ਅਜੇ ਤੱਕ ਆਇਆ ਨਹੀਂ ਕੋਈ ਵੀ।
ਹੂੰ ਹੂੰ
ਤੇ ਬਾਕੀ ਚਲੋ ਘਰਾਂ ਵਾਸਤੇ ਤੇ ਜਿਹੜਾ ਕੰਮ ਕੀਤਾ, ਨਾਲੀਆਂ ਗਲੀਆਂ ਦਾ ਬਹੁਤ ਵਧੀਆ ਕੀਤਾ, ਛੱਪੜ ਦਾ ਵੀ ਬਹੁਤ ਵਧੀਆ ਬਣਾਇਆ ਜੀ।
ਜੋ ਬੇਰੁਜ਼ਗਾਰੀ ਹੈ ਦੇਖਿਆ ਜਾਵੇ ਖਾਸ ਕਰਕੇ ਪਿੰਡਾਂ ਦੇ ਜੋ ਨੌਜਵਾਨ ਆ ਅਕਸਰ ਸ਼ਹਿਰਾਂ ਦੇ ਵਿੱਚ ਕੰਮਕਾਰ ਕਰਨ ਜਾਂਦੇ ਨੇ।
ਤੇ ਹਾਂਜੀ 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 ਹਾਂਜੀ।
ਸੋ ਲੱਗਦਾ ਨਹੀਂ ਕੋਈ ਇੱਦਾਂ ਦਾ ਸਿਸਟਮ ਖੜਾ ਹੋ ਜਾਏ ਕਿ ਨੌਜਵਾਨ ਆਪਣੇ ਘਰ ਦੇ ਨੇੜੇ ਤੇੜੇ, ਪਿੰਡ ਦੇ ਨੇੜੇ ਤੇੜੇ ਕੰਮਕਾਰ ਕਰਨਾ ਸ਼ੁਰੂ ਕਰ ਦੇਣ?
ਮਤਲਬ ਘਰ ਹੁਣ ਰਾਮ ਲਾਗੇ ਬੰਨੇ ਤੇ ਹੋਈ ਨਾ, ਫੈਕਟਰੀਆਂ ਫੂਟੀਆਂ ਹੋਣ ਲਾਗੇ ਬੰਨੇ ਤਾਂ ਹੀ ਉਹਨਾਂ ਦੇ ਵਿੱਚ ਹੀ ਹੁਣ। ਹਾਂਜੀ, ਘਰ ਵਿੱਚ ਪਿੰਡ ਵਿੱਚ ਕੰਮ ਕਿਹੜਾ ਲੱਭਣਾ? ਅਰੇ ਇਹ ਮਿਹਨਤੀ ਆ ਨਾ, ਮਤਲਬ ਜਿਹੜਾ ਕੋਈ ਮਤਲਬ ਵੀ ਕਰ ਲਵੇ ਕਿਤੇ। ਹਾਂਜੀ।
ਜਿਵੇਂ ਘੰਟਾ ਘੰਟਾ, 2-2 ਘੰਟੇ ਦਾ ਸਫ਼ਰ ਤੈਅ ਕਰਕੇ ਸ਼ਹਿਰ ਨੂੰ ਜਾਣਾ ਪੈਂਦਾ ਕਈ ਵਾਰ, ਸੋ ਉਹ ਵੀ ਸਮਾਂ ਬਚ ਸਕਦਾ ਜੇਕਰ ਆ ਜਾਏ ਤੇ।
ਹਾਂਜੀ ਹਾਂਜੀ ਹਾਂਜੀ। ਆਹ ਬਚ ਸਕਦਾ, ਪਰ ਹੁਣ ਪਿੰਡ ਵਿੱਚ ਕੋਈ ਕੰਮ ਦੀਦਾ ਨਹੀਂ ਨਾ ਜਿਹੜਾ ਕਰਨ ਵਾਲਾ। ਹਾਂਜੀ, ਗੱਲ ਇਹ ਹੁੰਦੀ ਹੈ ਨਾ।
ਠੀਕ।
ਹਾਂਜੀ, ਲਾਗੇ ਬੰਨੇ ਫੈਕਟਰੀ ਹੋਵੇ ਜਾਂ ਕਿਸ ਤਰ੍ਹਾਂ, ਮਤਲਬ ਚਲੋ ਉਹਦੇ ਵਿੱਚ ਬੰਦੇ ਜਿਹੜੇ ਵਿਹਲੇ ਉਹ ਲੱਗ ਜਾਣ।
ਸੋ ਬਿਲਕੁਲ ਲੱਗਦਾ ਵੈਸੇ ਇੰਡਸਟਰੀ ਖੁੱਲ੍ਹਣੀ ਚਾਹੀਦੀ ਇੱਥੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਸੋ ਬਿਲਕੁਲ ਕਹਿ ਲਈਏ ਕਿ ਖਾਸ ਕਰਕੇ ਅੱਜ ਪਿੰਡਾਂ ਦੀ ਗੱਲ ਕਰ ਲਾਂ ਤਾਂ ਜ਼ਰੂਰ ਕਈ ਪਿੰਡਾਂ ਦੇ ਹਾਲਾਤ ਮਾੜੇ ਵੀ ਨੇ, ਪਰ ਉਹਨਾਂ ਚੋਂ ਇੱਕ ਪਿੰਡ ਹੈਗਾ ਆ ਹੋਠੀਆਂ ਪਿੰਡ ਖੜ੍ਹੇ ਆ, ਜਿੱਥੋਂ ਦੇ ਹਾਲ ਕਾਫੀ ਚੰਗੇ ਦੇਖਣ ਨੂੰ ਮਿਲ ਰਿਹਾ। ਫਿਰ ਵੀ ਲੋਕਾਂ ਦਾ ਕਾਫੀ ਵਧੀਆ ਰਿਵਿਊ ਰਿਹਾ ਆ। ਪਰ ਹੁਣ ਦੇਖਦੇ ਆ ਇਸ ਪਿੰਡ ਦੇ ਵਿੱਚ ਕੱਲ੍ਹ 27 ਤਰੀਕ ਨੂੰ ਕਿਹੜਾ ਕਿਹੜਾ ਉਮੀਦਵਾਰ ਆਪਣੀ ਨਾਮਜ਼ਦਗੀ ਭਰਨ ਜਾਊਗਾ। 4 ਅਕਤੂਬਰ ਤੱਕ ਦਾ ਲਾਸਟ ਸਮਾਂ ਰਹੇਗਾ। 5 ਤਰੀਕ ਨੂੰ ਉਹ ਨਾਮਜ਼ਦਗੀਆਂ ਚੈੱਕ ਹੋਣਗੀਆਂ, 7 ਤਰੀਕ ਨੂੰ ਆਖਰੀ ਤਰੀਕ ਹੋਏਗੀ ਜਦੋਂ ਉਹ ਆਪਣਾ ਨਾਮਜ਼ਦਗੀ ਵਾਲਾ ਫਾਰਮ, ਆਪਣਾ ਨਾਮ ਵਾਪਸ ਲੈ ਸਕਦੇ ਨੇ ਅਤੇ 15 ਤਰੀਕ ਨੂੰ ਸਵੇਰੇ 8 ਵਜੇ ਤੋਂ ਲੈ ਕੇ 4 ਵਜੇ ਤੱਕ ਚੋਣਾਂ ਜਿਹੜੀਆਂ ਨੇ ਉਹ ਹੋਣਗੀਆਂ, ਵੋਟਾਂ ਲੋਕ ਪਾਉਣ ਜਾ ਸਕਦੇ ਨੇ। ਸੋ ਦੇਖਦੇ ਹਾਂ ਹੁਣ ਪੰਚਾਇਤੀ ਚੋਣਾਂ ਦਾ ਜੋ ਬਿਗਲ ਵੱਜਿਆ ਉਸ ਨੂੰ ਲੈ ਕੇ ਪਿੰਡ ਦੇ ਲੋਕਾਂ ਦਾ ਕਿੰਨਾ ਕੁ ਉਤਸ਼ਾਹ ਰਹਿੰਦਾ ਹੈ। ਮੈਨੂੰ ਦਿਓ ਇਜਾਜ਼ਤ, Daily Desk tv ਦੇ ਲਈ ਸਿਮਰਦੀਪ ਸਿੰਘ, ਪਿੰਡ ਹੋਠੀਆਂ।